ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀਆਂ ਦੋ ਬੱਸੀਆਂ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਸੋਮਾ ਜੀ ਮੇਰਾ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਜੀ ਤਾਂ ਬਰਨਾਲਾ।
ਬਰ- ਬਰਨਾਲਾ ਬਰਨਾਲਾ ਬਰਨਾਲਾ, ਠੀਕ ਹੈ ਜੀ।
ਆਪਾਂ ਹੈ ਬਰਨਾਲਾ।
ਹਾਂਜੀ, ਆਹ ਦੱਸੋ ਜੀ ਆਪਣੀ।
ਇਹ ਵੱਛੀ ਦਾ ਜੀ, ਇਹ ਦੁੱਗੀ ਹੈ ਜੀ ਮੂੰਹੋਂ।
ਹਾਂਜੀ, ਦੁੱਗੀ ਆ ਜੀ ਮੂੰਹ, ਟੀਕਾ ਟੂਕਾ ਤਾਂ ਨਹੀਂ ਭਰਾਇਆ ਜੀ?
ਹਾਂ, ਦੋ ਦੰਦ ਦਾ। ਨਹੀਂ ਜੀ, ਭਰਾ ਨਹੀਂ।
ਠੀਕ ਹੈ ਜੀ। ਕੀ ਰੇਟ ਰੂਟ ਭਰਾ ਦਾ?
ਇਹਦਾ ਪੰਤਾਲੀ ਹਜ਼ਾਰ ਰੁਪਇਆ ਪਾ ਜੀ।
ਰੇਟ ਪੰਤਾਲੀ ਹਜ਼ਾਰ। ਲਓ ਭਰਾ, ਅਹ ਕੰਨ ਕੁੰਨ ਦੇਖ ਸਕਦੇ ਹੋ, ਫੇਸ ਚੈੱਕ ਕਰ ਸਕਦੇ ਹੋ। ਹਾਂ, ਤੋਰ ਦੋ ਭਰਾ। ਲਓ ਜੀ, ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ।
ਪੂਰਾ ਜੀ।
ਲਓ ਜੀ, ਪਿੱਠ ਪੁੜਾ ਬਹੁਤ ਸੋਹਣਾ, ਥਣ ਚਾਰ ਆ, ਕੋਈ ਫੋਟ ਨਹੀਂ, ਸਾਂਗ ਨਹੀਂ। ਲਿਓ ਜੀ, ਲਿਓ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਪ੍ਰਿੰਟ ਰੰਗ ਪ੍ਰਿੰਟ ਬਹੁਤ ਸੋਹਣਾ। ਲਓ ਜੀ, ਬੰਨ ਦੋ ਜੀ, ਬੰਨ ਦੋ। ਲਓ ਜੀ, ਲਓ ਜੀ, ਚਾਰ ਥਣ। ਲਓ ਜੀ, ਮੜਾ ਕਰੋ ਪੂਛ ਸਾਈਡ ਜੀ ਤੇ, ਮੜਾ ਥਣ ਦਿਖਾਉਣੇ ਜੀ, ਬਸ ਐਂ ਕਰ ਦੋ, ਮੜਾ ਹਿਲਾ ਦੋ। ਲਓ ਜੀ, ਚਾਰ ਹੀ ਥਣ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਲਓ ਜੀ, ਮਾਨ ਤਾਨ ਹੋ ਜੂ ਬਈ ਇਹਦੇ ਚੋਂ?
ਹਾਂ, ਕਰ ਦਿਆਂਗੇ ਜੀ ਮਾਨਤਾ।
ਹਾਂਜੀ ਬਈ, ਦੂਜੀ ਦੱਸੋ ਜਾਣਕਾਰੀ।
ਇਹ ਖੀਰੀ ਹੈ ਜੀ।
ਹਾਂਜੀ,
ਇਹਦਾ ਮੁੱਲ ਪੰਦਰਾਂ ਹਜ਼ਾਰ ਹੈ ਜੀ।
ਇਹਦਾ ਮੁੱਲ ਪੰਦਰਾਂ। ਥਣ ਦਿਖਾ ਦਿਓ ਪਹਿਲਾਂ ਇਹਦਾ, ਥਣ ਫੜ ਕੇ ਮਾੜਾ ਜਿਹਾ ਪੂਛ। ਲਓ ਜੀ, ਥੋੜਾ ਧੱਕਾ ਕਰ ਦਿੰਦੇ ਜਾਣ। ਲਓ ਜੀ, ਚਾਰ ਥਣ ਭਰਾ, ਕੋਈ ਫੋਟ ਨਹੀਂ, ਕੋਈ ਸੰਗ ਨਹੀਂ, ਸਕੀਨ ਬੱਸੀ ਆ ਵੀ। ਲਓ ਜੀ, ਲਿਓ, ਤੋਰ ਦੋ, ਤੋਰ ਦੋ। ਲਓ ਜੀ, ਫੇਸ ਫੂਸ ਦੇਖ ਸਕਦੇ ਹੋ, ਚੰਗੀ ਪਲੀ ਪਲੋਸੀ ਆ। ਲਓ ਜੀ, ਕੰਨ ਕੁੰਨ ਬਹੁਤ ਸੋਹਣਾ। ਤੋਰ ਦੋ ਭਰਾ, ਲੰਮੀ ਤੋਰ ਦੋ ਮਾੜੀ ਜਿਹੀ। ਲਓ ਜੀ, ਕੱਦ ਬੈੱਡ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਲਓ ਜੀ, ਠੀਕ ਹੈ ਜੀ, ਮੋੜ ਲਓ। ਇਹਦਾ ਰੇਟ ਪੰਦਰਾਂ ਹਜ਼ਾਰ ਹੈ।
ਪੰਦਰਾਂ ਹਜ਼ਾਰ ਹੈ ਜੀ।
ਲਓ ਜੀ, ਮੋੜ ਲਿਓ, ਮੋੜ ਲਿਓ। ਲਓ ਜੀ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲਓ ਜੀ, ਬਾਈ ਕੋਲ ਦੋਨੇ ਬੱਸੀਆਂ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.
ਠੀਕ ਹੈ।